ਮੈਂ ਉਹ ਬੱਚੇ ਨੂੰ ਚੰਗੀ ਤਰ੍ਹਾਂ ਜਾਣਦਾ, ਛੋਟੇ ਹੁੰਦਿਆਂ ਤੋਂ ਅੰਮ੍ਰਿਤਧਾਰੀ ਸੀ।
ਪਤਾ ਲੱਗਿਆ ਕੋਈ ਸੰਪਰਕ ਹੋਇਆ ਜਸ਼ਨਪ੍ਰੀਤ ਨਾਲ ਤੁਹਾਡਾ ਜਾਂ ਪਰਿਵਾਰ ਦਾ?
ਪੈਰਵਾਈ ਉਹਨਾਂ ਨੇ ਦੱਸਿਆ ਕਿ ਉਹ ਕਹਿੰਦਾ ਮੇਰੀ ਸ਼ਾਇਦ ਬ੍ਰੇਕ ਫੇਲ ਹੋ ਗਈ ਹੈ ਟਰਾਲੇ ਦੀ।
ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕੇ ਹੋਏ ਆ।
ਦੇ ਰਹੇ ਆ ਜੀ ਬੱਚੇ ਗਵਾਹੀ ਦੇ ਰਹੇ ਆ ਤੁਹਾਡੇ?
ਬੱਚੇ ਗਵਾਹੀ ਦੇ ਰਹੇ ਆ, ਬੱਚੇ ਗਵਾਹੀ ਵੀ ਉਹ ਕੋਈ ਨਸ਼ਾ ਨਹੀਂ ਕਰਦਾ। ਉੱਥੇ ਨਾਲ ਮੁੰਡੇ ਰਹਿੰਦੇ ਸੀ, ਉਹਨਾਂ ਨੂੰ ਪੁੱਛ ਦਿੱਤਾ ਜਾਵੇ, ਉਹ ਨਸ਼ਾ ਨਹੀਂ ਸੀ ਕਰਦਾ, ਕੋਈ ਨਸ਼ਾ ਨਹੀਂ ਸੀ ਕਰਦਾ।
ਜਿਹੜੀ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਆਹ ਨਸ਼ੇ ਵਾਲੀ ਗੱਲ ਜਿਹੜੀ ਉਹ ਬਿਲਕੁਲ ਬੇਬੁਨਿਆਦ ਹੈ।
ਔਰ ਉਹਦੀ ਕੋਈ ਰਿਪੋਰਟ ਵੀ ਅਜੇ ਤੱਕ ਨਹੀਂ ਆਈ।
ਗੱਲ ਪਤਾ ਲੱਗ ਜਾਂਦਾ, ਜਿੱਦਾਂ ਤੁਸੀਂ ਮੈਨੂੰ ਪੁੱਛਿਆ ਵੀ ਤੁਹਾਨੂੰ ਕੀ ਕਿਸ ਤਰ੍ਹਾਂ, ਅਸੀਂ ਇਹ ਸਾਰੇ ਇਲਾਕੇ ਨੂੰ ਜਾਣਦੇ ਹਾਂ। ਇਲਾਕੇ ਦੇ ਵਿੱਚ ਜੇ ਉੱਥੇ ਉਹ ਰਹਿ ਰਿਹਾ, ਉੱਥੇ ਲੋਕ ਮੁੰਡੇ ਉਹਦੇ ਨਾਲ ਦੇ ਉਹਦੀ ਕਸਮਾਂ ਸਹੁੰਆਂ ਵੀ ਖਾਣ ਡੇ ਨੇ।
ਮੈਨੂੰ ਤੇ ਕਹਿੰਦਾ ਸੀ, ਠੀਕ ਠਾਕ ਆ ਮੰਮੀ, ਮੈਂ ਚੱਲਿਆ ਵਾਂ ਲੈ ਕੇ ਤੇ ਗੇੜਾ ਲੈ ਕੇ ਚੱਲਿਆ। ਮੈਂ ਕਿਹਾ ਚੱਲ ਠੀਕ ਆ ਪੁੱਤ, ਵਧੀਆ ਵਾ। ਹੁਣ ਤੇ ਆਉਣਾ ਸੀ ਵਿਚਾਰੇ ਨੇ ਗ੍ਰੀਨ ਕਾਰਡ। ਅਸੀਂ ਕਹਿੰਦੇ ਸੀ ਮਹਾਰਾਜ ਦੇ ਗਾੜੀ ਅਰਦਾਸਾਂ ਬੇਨਤੀਆਂ ਕਰਦੀ ਸੀ, ਮੈਂ ਗ੍ਰੀਨ ਕਾਰਡ ਮਿਲ ਜੇ ਮੇਰੇ ਬੱਚੇ।
ਫਿਰ ਅਮਰੀਕਾ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕੈਲੀਫੋਰਨੀਆ ਦੇ ਅੰਟਾਰੀਓ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ, ਟਰੱਕ ਹਾਦਸਾ ਹੁੰਦਾ, ਜਿਹਦੇ ਵਿੱਚ ਕਾਫੀ ਗੱਡੀਆਂ ਦੇ ਨੁਕਸਾਨ ਤੋਂ ਇਲਾਵਾ 7 ਤੋਂ ਵੱਧ ਲੋਕਾਂ ਦਾ ਜਿਹੜਾ ਜ਼ਖਮੀ ਹੋਣ ਦਾ ਔਰ 3 ਜਾਣਿਆਂ ਦੀ ਮੌਤ ਦੀ ਖਬਰ ਆ। ਔਰ ਇਸ ਟਰੱਕ ਨੂੰ ਚਲਾ ਰਹੇ ਨੌਜਵਾਨ ਦੀ ਪਛਾਣ ਜਸ਼ਨਪ੍ਰੀਤ ਸਿੰਘ, ਜਿਹਦਾ ਪਿੰਡ ਪੁਰਾਣਾ ਛੱਲਾ, ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਆ। ਅੱਜ ਜਸ਼ਨਪ੍ਰੀਤ ਦੇ ਪਿੰਡ ਵਿੱਚ ਆਏ ਆ, ਵੱਡੀ ਗਿਣਤੀ ਵਿੱਚ ਉਹਨਾਂ ਦੇ ਪਿੰਡ ਦੇ ਵਾਸੀ, ਪਰਿਵਾਰ ਦੇ ਮੈਂਬਰ ਹਾਜ਼ਰ ਆ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਸ਼ਨਪ੍ਰੀਤ ਇੱਥੋਂ ਕਦੋਂ ਗਿਆ, ਉਹ ਕਦੋਂ ਤੋਂ ਟਰੱਕ ਦੀ ਡਰਾਈਵਰੀ ਕਰਦਾ ਸੀ ਔਰ ਪਰਿਵਾਰ ਨਾਲ ਉਹਨਾਂ ਦੀ ਜਿਹੜੀ ਆ ਅਖੀਰ ਵਿੱਚ ਕਦੋਂ ਗੱਲ ਹੁੰਦੀ ਆ ਔਰ ਕਿਹੜੇ ਹਾਲਾਤਾਂ ਵਿੱਚ ਸਾਰੀ ਗੱਲਬਾਤ ਹੁੰਦੀ ਆ। ਸੋ ਸਾਡੇ ਨਾਲ ਬਹੁਤ ਹੀ ਇੱਥੇ ਸੀਨੀਅਰ ਤੇ ਪਿੰਡ ਦੇ ਮੋਤਬਰ ਜਿਹੜੇ ਉਹ ਹਾਜ਼ਰ ਆ। ਭਾਜੀ, ਤੁਹਾਡਾ ਇਹ ਨਗਰ ਇਹੀ ਹੈ ਜੀ?
ਜੀ ਜੀ, ਮੇਰਾ ਨਾਮ ਸਰਬਜੀਤ ਸਿੰਘ ਲਾਲੀਆ ਜੀ। ਮੇਰਾ ਪਿੰਡ ਵੀ ਇਹੋ ਹੀ ਹੈ ਤੇ ਮੇਰਾ ਇਹ ਪਰਿਵਾਰ ਨਾਲ ਬਹੁਤ ਗੂੜਾ ਨਾਤਾ ਜੀ। ਅਸੀਂ ਬਹੁਤ ਇੱਕ ਦੂਜੇ ਨਾਲ ਹਮਦਰਦੀ ਕਰਦੇ ਹਾਂ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਜਸ਼ਨਪ੍ਰੀਤ ਦਾ ਜਿਹੜਾ ਇਹ ਸੜਕ ਹਾਦਸਾ ਹੋ ਗਿਆ?
ਇਹ ਸਾਨੂੰ ਕੱਲ ਕੋਈ 12-1 ਵਜੇ ਨਾਲ ਪਤਾ ਲੱਗਾ ਜੀ।
ਤੁਹਾਨੂੰ ਕੀ ਖਬਰ ਆਈ ਸੀ, ਜਾਂ ਪਰਿਵਾਰਕ ਤੌਰ ਤੇ ਆਈ ਕਿ ਜਾਂ ਤੁਸੀਂ ਮੀਡੀਆ ਤੋਂ ਦੇਖਿਆ ਸਾਰਾ ਕੁਝ?
ਨਹੀਂ, ਅਸੀਂ ਇਹ ਮੀਡੀਆ ਤੋਂ ਦੇਖਿਆ ਵਾ, ਪਰ ਉਹਦੇ ਵਾਸਤੇ ਜਿਹੜੀ ਆ ਗਲਤ ਅਫਵਾਹ ਫੈਲਾਈ ਜਾ ਰਹੀ ਹੈ ਨਾ ਕਿ ਉਹਨੇ ਨਸ਼ਾ ਕੀਤਾ, ਡਰੱਗ ਕੀਤਾ। ਮੈਂ ਉਹ ਬੱਚੇ ਨੂੰ ਚੰਗੀ ਤਰ੍ਹਾਂ ਜਾਣਦਾ, ਛੋਟੇ ਹੁੰਦਿਆਂ ਤੋਂ ਅੰਮ੍ਰਿਤਧਾਰੀ ਸੀ। 2022 'ਚ ਉਹ ਇੱਥੋਂ ਗਿਆ ਵਾ ਤੇ ਪਹਿਲੋਂ ਉਹਨੇ ਕੰਮ ਕੀਤਾ ਵਾ ਸਟੋਰ ਤੇ, ਹੁਣ ਉਹਨੇ ਲਾਇਸੈਂਸ ਲੈ ਕੇ ਟਰਾਲਾ ਚਲਾਉਂਦਾ ਸੀ ਕੋਈ ਸਾਲ ਕੁ ਤੋਂ, 6 ਮਹੀਨੇ 7 ਤੋਂ। ਕੱਲ ਜਿਹੜਾ ਐਕਸੀਡੈਂਟ ਹੋਇਆ ਵਾ ਬਹੁਤ ਮੰਦਭਾਗਾ ਵਾ। ਜਿਹੜੇ ਪਰਿਵਾਰ ਦੇ ਜੀ ਚਲੇ ਗਏ ਆ, ਉਹਨਾਂ ਨਾਲ ਆਪਾਂ ਦਿਲੋਂ ਜਿਹੜੀ ਹਮਦਰਦੀ ਹੈ ਪ੍ਰਗਟ ਕਰਦੇ ਆ ਤੇ ਪ੍ਰਮਾਤਮਾ ਉਹ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਛਾ, ਕੁਝ ਪਤਾ ਲੱਗਿਆ, ਕੋਈ ਸੰਪਰਕ ਹੋਇਆ ਜਸ਼ਨਪ੍ਰੀਤ ਨਾਲ ਤੁਹਾਡਾ ਜਾਂ ਪਰਿਵਾਰ ਦਾ ਕਿ ਇਹ ਹਾਦਸਾ ਕਿਵੇਂ ਵਾਪਰਿਆ, ਮੁੱਖ ਕਾਰਨ ਕੀ ਰਿਹਾ ਇਹਦਾ?
ਇਹ ਸਾਡਾ ਡਾਇਰੈਕਟ ਸੰਪਰਕ ਕੋਈ ਨਹੀਂ ਉਹਦੇ ਨਾਲ। ਉੱਥੋਂ ਮੁੰਡਿਆਂ ਨੇ ਜਿਹੜੇ ਕੀ ਕਰਦੇ ਸੀ ਉਹਦੇ ਪੈਰਵਾਈ, ਉਹਨਾਂ ਨੇ ਦੱਸਿਆ ਕਿ ਉਹ ਕਹਿੰਦਾ ਮੇਰੀ ਸ਼ਾਇਦ ਬ੍ਰੇਕ ਫੇਲ ਹੋ ਗਈ ਹੈ ਉਹਦੀ ਟਰਾਲੇ ਦੀ।
ਹੋਰ ਅਜੇ ਕੋਈ ਕਾਰਨ ਸਾਹਮਣੇ ਨਹੀਂ ਆਇਆ, ਪਰ ਇੱਕ ਅਫਵਾਹ ਜਿਹੜੀ ਨਾ ਉਹ ਉਡਾਈ ਜਾ ਰਹੀ ਹੈ ਕਿ ਉਹ ਨਸ਼ਾ ਕੀਤਾ ਸੀ। ਅੰਮ੍ਰਿਤਧਾਰੀ ਬੱਚਾ, ਉਹ ਅਸੀਂ ਗਰੰਟੀ ਦਿੰਨੇ ਉਹਦੀ।
ਹਾਂ, ਜੋ ਸੋਸ਼ਲ ਮੀਡੀਆ ਜਾਂ ਮੀਡੀਆ ਤੇ ਖਬਰ ਚੱਲ ਰਹੀ ਆ ਜਾਂ ਅੱਜ ਪ੍ਰਿੰਟ ਮੀਡੀਆ ਜਾਂ ਹਿੰਦੁਸਤਾਨ ਦੇ ਮੀਡੀਆ ਵਿੱਚ ਵੀ ਜਿਹੜੀ ਖਬਰ ਆਈ ਆ, ਉਹਦੇ ਵਿੱਚ ਜਸ਼ਨਪ੍ਰੀਤ ਦੇ ਉੱਤੇ ਅਮਰੀਕਾ ਦੀ ਸਰਕਾਰ ਨੇ, ਉਸ ਸੂਬੇ ਨੇ ਜਿਹੜਾ ਉਹ ਨਸ਼ੇ ਦੀ ਹਾਲਤ ਦੇ ਦੋਸ਼ ਲਗਾਏ ਆ। ਪਰ ਇਹ ਹੁਣ ਪਰਿਵਾਰ ਜਾਂ ਉਹਦੇ ਰਹਿੰਦੇ ਸਾਥੀ ਹੀ ਦੱਸ ਸਕਦੇ ਆ ਕਿ ਉਹ ਬੰਦਾ ਨਸ਼ਾ ਕਰਦਾ ਸੀ, ਕਿਉਂ ਜਾਣਬੁੱਝ ਕੇ ਉਹਨੂੰ ਨਸ਼ੇ ਦੇ ਮਾਮਲੇ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ। ਅਸੋ ਜਸ਼ਨ ਦੇ ਪਿਤਾ ਜੀ ਸਾਡੇ ਨਾਲ ਆ। ਭਾਜੀ, ਕਦੋਂ ਤੁਹਾਡੀ ਗੱਲਬਾਤ ਹੋਈ ਹੈ ਜਸ਼ਨ ਦੇ ਨਾਲ ਅਖੀਰ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਮੇਰੀ ਹੱਥ ਜੋੜ ਕੇ ਬੇਨਤੀ ਹੈ, ਭਾਣਾ ਬਹੁਤ ਵੱਡਾ ਵਾਪਰ ਗਿਆ। ਮੈਂ ਉਸ ਭੈਣ ਦਾ ਵੀ ਬਹੁਤ ਦੁੱਖ ਹੈ, ਬੱਚਿਆਂ ਦਾ ਵੀ ਦੁੱਖ ਹੈ ਤੇ ਬਹੁਤ ਜ਼ਿਆਦਾ ਦੁੱਖ ਹੈ, ਉਹ ਭਰਪਾਈ ਨਹੀਂ ਭਰ ਸਕਦਾ। ਘਰਾਂ ਦੇ ਘਰ ਉੱਜੜ ਗਏ। ਮੈਂ ਉਹਨਾਂ ਕੋਲ ਵੀ ਮਾਫੀ ਮੰਗਦਾ, ਪਰ ਕੋਈ ਜਾਣ ਬੁੱਝ ਕੇ ਨਹੀਂ ਕਰਦਾ। ਅੰਮ੍ਰਿਤਧਾਰੀ ਅਸੀਂ, ਅੰਮ੍ਰਿਤ ਛਕੇ ਹੋਏ ਆ। ਮੈਂ ਅਮਰੀਕਾ ਸਰਕਾਰ ਅੱਗੇ ਵੀ ਕਰਦਾ, ਮੈਂ ਟਰੰਪ ਸਾਹਿਬ ਅੱਗੇ ਵੀ ਇਹੋ ਹੀ ਮੇਰੀ ਬੇਨਤੀ ਹੈ, ਹੱਥ ਜੋੜ ਕੇ ਵੀ ਟਰੰਪ ਸਾਹਿਬ, ਉਹ ਨਹੀਂ ਨਸ਼ੇ ਕਰਦਾ ਤੇ ਮੈਨੂੰ ਕੋਈ ਗੱਲ ਵੀ ਨਹੀਂ ਆਉਣ ਡਈ ਹੁਣ।
ਅਸੀਂ ਤੁਹਾਡਾ ਦੁੱਖ ਸਮਝ ਸਕਦੇ ਹਾਂ।
ਹਾਂਜੀ,
ਮਾਪਿਆਂ ਦੇ ਲਈ ਇਹ ਤੋਂ ਵੱਡਾ ਕੋਈ ਦੁੱਖ ਨਹੀਂ ਹੋ ਸਕਦਾ ਕਿ ਉਹਨਾਂ ਨੇ ਬੱਚਾ ਕਮਾਈ ਕਰਨ ਵਾਸਤੇ ਭੇਜਿਆ ਹੋਇਆ, ਉਹਨਾਂ ਨੇ ਬੱਚੇ ਨੂੰ ਆਪਣੇ ਭਲੇ ਦਿਨਾਂ ਲਈ ਭੇਜਿਆ ਹੋਇਆ, ਪਰ ਕਾਰਨ ਇਹ ਆ ਕਿ ਅੱਜ ਹਾਦਸਾ ਹੋ ਗਿਆ, ਇੱਕ ਬਦਕਿਸਮਤੀ ਆ, ਇਹਦੇ ਵਿੱਚ ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ।
ਇੱਕ ਉਹਦੇ ਨਾਲ ਜਿੱਥੇ ਰਹਿੰਦਾ ਸੀ ਉੱਥੇ ਪਤਾ ਕਰੋ, ਬੱਚੇ ਨਸ਼ਾ ਬਿਲਕੁਲ ਨਹੀਂ ਕਰਦਾ, ਟੱਚ ਨਹੀਂ ਕਰਦਾ।
ਦੇ ਰਹੇ ਆ ਜੀ ਬੱਚੇ ਗਵਾਹੀ ਦੇ ਰਹੇ ਆ ਤੁਹਾਡੇ ਬੱਚੇ ਦੀ।
ਦੇ ਰਹੇ ਬੱਚੇ ਗਵਾਹੀ ਦੇ ਰਹੇ ਆ, ਬੱਚੇ ਗਵਾਹੀ ਵੀ ਉਹ ਕੋਈ ਨਸ਼ਾ ਨਹੀਂ ਕਰਦਾ। ਉੱਥੇ ਨਾਲ ਮੁੰਡੇ ਰਹਿੰਦੇ ਸੀ, ਉਹਨਾਂ ਨੂੰ ਪੁੱਛ ਦਿੱਤਾ ਜਾਵੇ, ਉਹ ਨਸ਼ਾ ਨਹੀਂ ਸੀ ਕਰਦਾ, ਕੋਈ ਨਸ਼ਾ ਨਹੀਂ ਸੀ ਕਰਦਾ। ਚਲੋ ਜਿਹੜਾ ਇਹ ਹਾਦਸਾ ਹੋਇਆ ਵਾ, ਇਹ ਅਸੀਂ ਬਹੁਤ ਨਿੰਦੇ ਨੇ, ਮਤਲਬ ਵੀ ਬਹੁਤ ਦੁੱਖ ਸਾਨੂੰ।
ਇਹ ਬਦਕਿਸਮਤੀ ਆ ਜੀ।
ਮੈਂ ਬਦਕਿਸਮਤੀ, ਬਹੁਤ ਜ਼ਿਆਦਾ ਬਦਕਿਸਮਤੀ ਆ ਜਿਹੜਾ।
ਭਾਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਸਾਡੇ ਜਿਹੜੇ ਉੱਥੇ ਬੱਚੇ ਆ ਨਾ, ਸਾਡੇ ਪਰਿਵਾਰਾਂ ਦੇ ਆਪਣੇ ਲੋਕਲ ਆ, ਸਾਡੇ ਲਾਗਲੇ ਲਾਗਲੇ ਪਿੰਡਾਂ ਤੋਂ ਸਾਡੇ ਆਪਣੇ ਵੀ ਬੱਚੇ ਉੱਥੇ, ਜਿਹੜੀ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਆਹ ਨਸ਼ੇ ਵਾਲੀ ਗੱਲ ਜਿਹੜੀ ਉਹ ਬਿਲਕੁਲ ਬੇਬੁਨਿਆਦ ਹੈ। ਇੱਕ ਉਹਨੇ ਸਟਰੋਂਗ ਕੌਫੀ ਕੋਈ ਪੀਤੀ ਸੀ, ਕੌਫੀ ਪੀਤੀ ਆ ਸਿਰਫ, ਉਹ ਖੁਦ ਮਤਲਬ ਉਹਨੇ ਉੱਥੇ ਦੱਸਿਆ ਵੀ ਹੋਇਆ ਕਿ ਮੈਂ ਕੌਫੀ ਪੀਤੀ ਆ, ਕੋਈ ਉਹਦੇ ਵਿੱਚ ਮੈਂ
ਉਹ ਤਾਂ ਸਾਰੇ ਹੀ ਪੀਂਦੇ ਆ ਉੱਥੇ, ਖਾਸ ਕਰਕੇ ਜਿਹੜੇ ਡਰਾਈਵਿੰਗ ਕਰਦੇ ਆ ਉਹ ਤਾਂ ਜਿਹੜੀ ਆ ਉਹ ਤਾਂ ਪੀਂਦੇ ਆ, ਉਹ ਤੇ ਆਮ ਲੋਕ ਵੀ ਪੀਂਦੇ ਆ।
ਬਸ ਹੋਰ ਕੋਈ ਉਹਨੇ ਮਤਲਬ ਉਹ ਚੀਜ਼ ਦੇ ਅਸੀਂ ਜਿੱਥੇ ਮਰਜ਼ੀ ਗੁਰੂ ਘਰ ਸਾਨੂੰ ਲੈ ਜਾਓ, ਅਸੀਂ ਇਹ ਗਰੰਟੀ ਦਿੰਦੇ ਕਿ ਉਹ ਮੁੰਡਾ ਨਸ਼ਾ ਨਹੀਂ ਕਰਦਾ ਜੀ।
ਸੋ ਅਕਾਲੀ ਦਲ ਦੇ ਆਗੂ ਕਮਲਜੀਤ ਚਾਵਲਾ ਜੀ ਵੀ ਇੱਥੇ ਆ, ਤੁਸੀਂ ਕਹਿਣਾ ਚਾਹੁੰਦੇ ਕੁਝ?
ਕੌਫੀ ਉਹ ਉੱਦਾਂ ਵੀ, ਹਾਂ, ਕੌਫੀ ਪੀ ਲੈਂਦਾ ਸੀ ਉਹ, ਕੌਫੀ ਪੀਂਦਾ ਸੀ।
ਤੇ ਕੌਫੀ ਤਾਂ ਅਸੀਂ ਵੀ ਪੀਂਦੇ ਆ, ਕੌਫੀ ਦੇ ਵਿੱਚ ਤਾਂ ਕੋਈ ਇਹੋ ਜਿਹਾ ਨਸ਼ਾ ਨਹੀਂ ਹੈਗਾ ਕਿ ਜਿਹੜਾ ਸਰਕਾਰ ਸਾਨੂੰ ਬਲੇਮ ਕਰਦੇ।
ਹਾਂ, ਹਾਂਜੀ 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 ਹਾਂਜੀ, ਕੌਫੀ ਪੀਂਦਾ ਸੀ ਉਹ, ਪਰ ਇਹੋ ਜਿਹਾ ਨਸ਼ਾ ਕੋਈ ਨਹੀਂ ਸੀ ਕਰਦਾ। ਮੈਂ ਹੱਥ ਜੋੜਦਾ ਮੀਡੀਆ ਅੱਗੇ, ਅਮਰੀਕਾ ਦੀ ਮੀਡੀਆ ਅੱਗੇ ਵੀ, ਇੰਡੀਆ ਦੀ ਮੀਡੀਆ ਅੱਗੇ ਵੀ, ਇਹੋ ਜਿਹੀਆਂ ਅਫਵਾਹਾਂ ਨਾ ਫੈਲਾਓ ਕਿ ਇਹ ਨਸ਼ਾ ਕਰਦਾ ਜਾਂ।
ਸਾਡੇ ਨਾਲ ਅਕਾਲੀ ਆਗੂ ਕਮਲਜੀਤ ਚਾਵਲਾ ਜੀ, ਜੋ ਕਿ ਬਿਲਕੁਲ ਇਸ ਇਲਾਕੇ ਨੂੰ ਬਿਲੋਂਗ ਕਰਦੇ ਆ, ਨੇੜੇ ਹੀ ਇਹਨਾਂ ਦਾ ਪਿੰਡ ਆ। ਚਾਵਲਾ ਜੀ, ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹਨੂੰ ਕਿਹੜਾ ਰੰਗ ਦਿੱਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੀਤੇ ਦਿਨੀ ਅਮਰੀਕਾ 'ਚ ਘਟਨਾ ਵਾਪਰੀ ਹੈ, ਹਾਦਸਾ ਜਿਹੜਾ ਵਾਪਰਿਆ, ਉਹਦਾ ਬਹੁਤ ਦੁਖਦਾਇਕ ਹੈ, ਪਰ ਉਹ ਕੀਤਾ ਕੁਝ ਨਹੀਂ ਜਾ ਸਕਦਾ। ਪਰ ਜਿਸ ਖਬਰ ਨੂੰ ਰੰਗ ਦਿੱਤਾ ਜਾ ਰਿਹਾ ਹੈ, ਉਹ ਬਿਲਕੁਲ ਝੂਠ ਤੇ ਬੇਬੁਨਿਆਦ ਹੈ, ਕਿਉਂਕਿ ਇਸ ਪਰਿਵਾਰ ਨਾਲ ਸਾਡਾ 40-50 ਸਾਲ ਤੋਂ ਵਾਸਤਾ ਹੈ। ਗੁਰਸਿੱਖ ਪਰਿਵਾਰ ਹੈ, ਬੱਚਾ ਅੰਮ੍ਰਿਤਧਾਰੀ ਹੈ, ਕਿਸੇ ਕਿਸਮ ਦਾ ਨਸ਼ਾ ਨਹੀਂ ਸੀ ਕਰਦਾ ਔਰ ਉਹਦੀ ਕੋਈ ਰਿਪੋਰਟ ਵੀ ਅਜੇ ਤੱਕ ਨਹੀਂ ਆਈ। ਰਿਪੋਰਟ ਤੋਂ ਪਤਾ ਲੱਗਣਾ। ਪਰ ਉਹਦਾ ਰੌਲਾ ਕੀ ਪਾਤਾ ਗਿਆ ਮੀਡੀਆ ਦੇ ਵਿੱਚ ਵੀ ਉਹ ਨਸ਼ਾ ਦੇ ਆਦੀ ਹੋਣ ਕਰਕੇ ਉਹ ਐਕਸੀਡੈਂਟ ਵਿੱਚ ਲੋਕ ਮਾਰੇ ਗਏ ਨੇ। ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਉਹ ਅਮਰੀਕਾ ਦੀ ਸਰਕਾਰ ਤੱਕ ਆਪਣੀ ਗੱਲ ਰੱਖੇ ਕਿ ਇਹ ਭਾਰਤ ਨੂੰ ਬਦਨਾਮ ਕੀਤਾ ਜਾ ਰਿਹਾ, ਖਾਸ ਕਰਕੇ ਪੰਜਾਬੀਆਂ ਨੂੰ। ਐਸੀ ਕੋਈ ਗੱਲ ਨਹੀਂ, ਐਕਸੀਡੈਂਟ ਹੁੰਦੇ ਨੇ, ਕੋਈ ਜਾਣਬੁੱਝ ਕੇ ਨਹੀਂ ਕਰਦਾ, ਇਹ ਕੁਦਰਤੀ ਦੀ ਘਟਨਾ ਵਾਪਰੀ ਹੈ। ਪਰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹਦੀ ਨਿਆਂਇਕ ਜਾਂਚ ਕਰਾਈ ਜਾਵੇ ਔਰ ਇਹ ਬਿਲਕੁਲ ਨਿਰਦੋਸ਼ ਹੈ। ਬਾਕੀ ਜੋ ਐਕਸੀਡੈਂਟ ਹੁੰਦੇ ਆ ਤੇ ਸੁਭਾਵਿਕ ਹੈ। ਇਸ ਕਰਕੇ ਮੈਂ ਦੁਬਾਰਾ ਮੰਗ ਕਰਦਾ ਕਿ ਟਰੰਪ ਤੋਂ ਕਿ ਇਹ ਝੂਠਾ ਜਿਹੜਾ ਮੈਸੇਜ ਦੇ ਰਹੇ ਨੇ ਨਸ਼ੇ ਵਾਲਾ, ਉਹ ਬਿਲਕੁਲ ਨਹੀਂ ਹੈਗਾ।
ਸੋ ਚਾਵਲਾ ਜੀ ਦਾ ਕਹਿਣਾ ਕਿ ਬੱਚੇ ਨੂੰ ਨਿੱਜੀ ਤੌਰ ਤੇ, ਪਰਿਵਾਰ ਨੂੰ ਨਿੱਜੀ ਤੌਰ ਤੇ ਜਾਣਦੇ ਆ, ਅਜਿਹਾ ਕੋਈ ਨਸ਼ੇ ਦਾ ਮਾਮਲਾ ਨਹੀਂ ਆ। ਸਾਡੇ ਨਾਲ ਕਿਸਾਨ ਆਗੂ ਬਲਜਿੰਦਰ ਸਿੰਘ ਹਾਜ਼ਰ ਆ। ਬਲਜਿੰਦਰ ਸਿੰਘ ਜੀ, ਇਸ ਸਮੁੱਚੀ ਘਟਨਾਕ੍ਰਮ ਦੇ ਵਿੱਚ ਇਲਾਕੇ ਦੇ ਲੋਕਾਂ ਦਾ ਕੀ ਪ੍ਰਤੀਕਰਮ ਆ? ਤੁਸੀਂ ਇੱਕ ਕਿਸਾਨ ਆਗੂ ਹੋ, ਤੁਹਾਡਾ ਯੂਨੀਅਨ ਲੈਵਲ ਦੇ ਉੱਤੇ ਕੀ ਕਹਿਣਾ ਜੀ?
ਮੇਰਾ ਜੀ ਇਹੋ ਹੀ ਕਹਿਣਾ ਕਿ ਮੈਂ ਇਹ ਹਰ ਇਲਾਕੇ ਦੇ ਵਿੱਚ ਅਲੱਗ ਅਲੱਗ 100-150 ਪਿੰਡ ਹੈ ਨਾ, ਸਾਰੇ ਇਲਾਕੇ 'ਚ ਨਾ ਇੱਕ ਸੋਗ ਦਾ ਮਤਲਬ ਛਾ ਗਿਆ ਵਾ, ਕਿਉਂਕਿ ਜ਼ਿਆਦਾ ਦੁੱਖ ਇਹ ਲੱਗਾ ਵੀ ਐਕਸੀਡੈਂਟ ਚਲੋ ਹੋ ਗਿਆ, ਪਰਿਵਾਰ ਜਿਹੜੇ ਗਏ ਵੀ ਆ ਉਹ ਵੀ ਤੇ ਕਿਸੇ ਦੇ ਜੀ ਸੀ, ਪਰ ਦੁੱਖ ਵਾਲੀ ਗੱਲ ਵੱਡੀ ਇਹ ਸੀ ਵੀ ਜਿਹੜਾ ਬੱਚੇ ਤੇ ਇਲਜ਼ਾਮ ਲਾਤਾ ਵੀ ਇਹਨੇ ਨਸ਼ਾ ਕੀਤਾ ਸੀ, ਬੜਾ ਵੱਡਾ ਦੁੱਖ ਇਹ ਆ ਵੀ ਮੁੰਡਾ ਦੋ ਟਾਈਮ ਜ਼ਬਾਨੀ ਕੰਠ ਪਾਠ ਕਰਦਾ ਸੀ ਤੇ ਜਿੱਥੇ ਉਹ ਰਹਿੰਦਾ ਸੀ ਉਹਦੇ ਨਾਲ ਦੇ ਮੁੰਡੇ ਕਹਿੰਦੇ ਕਿ ਜੇ ਕਿਤੇ ਅਸੀਂ ਮੀਟ ਮੂਟ ਬਣਾ ਲੈਣਾ ਤੇ ਉਹਨੇ ਰੋਟੀ ਲੂਣ ਨਾ ਖਾਣੀ। ਸਾਨੂੰ ਉਹਦਾ ਬੜਾ ਦੁੱਖ ਲੱਗਾ। ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਬੇਨਤੀ ਕਰਦਾ ਆਪਣੀ ਪੰਜਾਬ ਸਰਕਾਰ ਨੂੰ ਵੀ ਤੇ ਆਪਣੇ ਜਿਹੜੇ ਬਾਹਰ ਸਿੱਖ ਜਥੇਬੰਦੀਆਂ ਬੈਠੀਆਂ ਨੇ ਵੀ ਇਹਦਾ ਜਾਂਚ ਕੀਤੀ ਜਾਵੇ, ਇਹਦੀ ਪੁਸ਼ਟੀ ਕੀਤੀ ਜਾਵੇ, ਕਿਉਂਕਿ ਲੋਕਾਂ ਨੂੰ ਪਤਾ ਲੱਗ ਜਾਂਦਾ। ਜਿੱਦਾਂ ਤੁਸੀਂ ਮੈਨੂੰ ਪੁੱਛਿਆ ਵੀ ਤੁਹਾਨੂੰ ਕੀ ਕਿਸ ਤਰ੍ਹਾਂ, ਅਸੀਂ ਇਹ ਸਾਰੇ ਇਲਾਕੇ ਨੂੰ ਜਾਣਦੇ ਹਾਂ। ਇਲਾਕੇ ਦੇ ਵਿੱਚ ਜੇ ਉੱਥੇ ਉਹ ਰਹਿ ਰਿਹਾ, ਉੱਥੇ ਲੋਕ ਮੁੰਡੇ ਉਹਦੇ ਨਾਲ ਦੇ ਉਹਦੀ ਕਸਮਾਂ ਸਹੁੰਆਂ ਵੀ ਖਾਣ ਡੇ ਨੇ। ਕਈ ਦਾ ਫੋਨ ਆਇਆ, ਇੱਕ ਪਰਿਵਾਰ ਦਾ ਫੋਨ ਆ ਰਿਹਾ ਸੀ ਵੀ ਉਹਨਾਂ ਦਾ ਕੋਈ ਜੀ ਘਰੋਂ ਕੰਮ ਤੇ ਨਹੀਂ ਗਿਆ, ਇੰਨੀ ਟੈਨਸ਼ਨ ਲਈ ਉਹ ਮੁੰਡੇ ਕਰਕੇ। ਸੋ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਕਿ ਭਗਵੰਤ ਮਾਨ ਤੱਕ ਵੀ ਇਹ ਪਹੁੰਚਾਈ ਜਾਵੇ, ਕਿਉਂਕਿ ਸਾਡੀ ਪੰਜਾਬ ਦੀ ਸਰਕਾਰ ਆ, ਮੌਕੇ ਦੀ ਸਰਕਾਰ ਆ, ਇਹਦਾ ਤਾਂ ਤੱਕ ਆਵਾਜ਼ ਜਿਹੜੀ ਪਹੁੰਚਾਈ ਜਾਵੇ ਵੀ ਸਾਨੂੰ ਮੰਗ ਕਰਦੇ ਆ ਕਿ ਇਹਦਾ ਇਨਸਾਫ ਮਿਲਣਾ ਚਾਹੀਦਾ।
ਸੋ ਕਿਸਾਨ ਆਗੂਆਂ ਦਾ ਵੀ ਇਹ ਮੰਨਣਾ ਵਾ ਕਿ ਇਹ ਜਿਹੜੀ ਮਦਦ ਆ ਹਰ ਹਾਲਤ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੀਦੀ ਆ ਤੇ ਕੇਂਦਰ ਸਰਕਾਰ ਨੂੰ ਵੀ ਇਸ ਮਾਮਲੇ ਵਿੱਚ ਦਖਲ ਦੇਣਾ ਚਾਹੀਦਾ ਕਿ ਇਹਨਾਂ ਬੱਚਿਆਂ ਨੂੰ ਜੋ ਇੱਕ ਸਹਿਬਨ ਹਾਦਸਾ ਹੋਇਆ ਵਾ, ਉਹਨੂੰ ਇੱਕ ਨਸਲਵਾਦ ਦਾ ਜਾਂ ਡੈਪੋਟੇਸ਼ਨ ਦਾ ਰੰਗ ਤੇ ਜਾਂ ਨਸ਼ਿਆਂ ਦਾ ਰੰਗ, ਕਿਉਂਕਿ ਜਦੋਂ ਦੀ ਟਰੰਪ ਸਰਕਾਰ ਬਣੀ ਆ ਉਦੋਂ ਤੋਂ ਹੀ ਉਹਨਾਂ ਦਾ ਇੱਕ ਐਟੀਟਿਊਡ ਬਣ ਗਿਆ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਅਮਰੀਕਾ ਦੇ ਵਿੱਚੋਂ ਉਹਨਾਂ ਦੇ ਜੱਦੀ ਸ਼ਹਿਰਾਂ ਦੇ ਵਿੱਚ, ਜੱਦੀ ਮੁਲਕਾਂ ਦੇ ਵਿੱਚ ਭੇਜਣਾ। ਸੋ ਅਜਿਹੀ ਬਹਾਨੇਬਾਜ਼ੀ, ਇਹ ਇਹਨਾਂ ਲੋਕਾਂ ਦਾ ਕਹਿਣਾ, ਇਹਨਾਂ ਪਰਿਵਾਰਾਂ ਦਾ ਕਹਿਣਾ ਕਿ ਅਜਿਹੀ ਬਹਾਨੇਬਾਜ਼ੀ ਬਣਾ ਕੇ ਉਹਨਾਂ ਨੂੰ ਨਸ਼ੇ ਦੇ ਆਦੀ ਦੱਸ ਕੇ ਇੱਕ ਜਿੱਥੇ ਭਾਈਚਾਰੇ ਨੂੰ, ਪੰਜਾਬੀਆਂ ਨੂੰ, ਗੁਰਸਿੱਖ ਜਿਹੜੇ ਸਾਡੇ ਡਰਾਈਵਰ ਵੀਰ ਆ ਜਾਂ ਹੋਰ ਉੱਥੇ ਭਾਈਚਾਰਾ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਪੰਜਾਬ ਆਪਣੇ ਜਿਹੜਾ ਟਰੰਪ ਸਰਕਾਰ ਦਾ ਅਮਰੀਕਾ ਦੇ ਵਿੱਚੋਂ ਗੈਰ ਅਮਰੀਕਨ ਲੋਕਾਂ ਨੂੰ ਕੱਢਣ ਦਾ ਇੱਕ ਉਹਨਾਂ ਦਾ ਬੜਾ ਵੱਡਾ ਇੱਕ ਚੱਲ ਰਿਹਾ ਵਾ, ਮੁਹਿੰਮ ਚੱਲ ਰਹੀ ਆ, ਇੱਕ ਉਹਨਾਂ ਦੀ ਬਹੁਤ ਵੱਡੀ ਜਿਹੜੀ ਇੱਕ ਮਿਸ਼ਨ ਚੱਲ ਰਿਹਾ, ਉਹਨੂੰ ਪੂਰਾ ਕਰਨ ਵਾਸਤੇ ਇਹਨਾਂ ਬੱਚਿਆਂ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ। ਹਾਦਸੇ ਇੰਡੀਆ 'ਚ ਵੀ ਹੁੰਦੇ ਆ, ਹਾਦਸੇ ਯੂਕੇ 'ਚ ਵੀ ਹੁੰਦੇ ਆ, ਅਮਰੀਕਾ 'ਚ ਵੀ ਹੁੰਦੇ ਆ ਤੇ ਉਹ ਹਰ ਥਾਂ ਹੀ ਹੁੰਦੇ ਆ। ਸੋ ਅਜਿਹੇ ਹਾਲਾਤਾਂ ਦੇ ਵਿੱਚ ਟਰੰਪ ਸਰਕਾਰ ਨੂੰ ਆਪਣੇ ਜਿਹੜੇ ਟੀਚੇ ਪੂਰੇ ਕਰਨ, ਆਪਣੇ ਟਾਰਗੇਟ ਪੂਰੇ ਕਰਨ ਵਾਸਤੇ ਕਿਸੇ ਵੀ ਭਾਈਚਾਰੇ ਨੂੰ ਭੰਡਣਾ ਨਹੀਂ ਚਾਹੀਦਾ ਔਰ ਸਾਡੇ ਬੱਚਿਆਂ ਦਾ ਔਰ ਉਸ ਬੱਚੇ ਦਾ ਜਿਹੜਾ ਉਹ ਭਵਿੱਖ ਨਹੀਂ ਖਰਾਬ ਕਰਨਾ ਚਾਹੀਦਾ। ਇਹ ਸਾਡੇ ਲੋਕਾਂ ਦੀ ਔਰ ਸਾਡੇ ਪੰਜਾਬੀਆਂ ਦੀ ਤੇ ਅਮਰੀਕਾ, ਕੈਨੇਡਾ, ਜਿੱਥੇ ਜਿੱਥੇ ਵੀ ਵਿਦੇਸ਼ਾਂ ਵਿੱਚ ਪ੍ਰਵਾਸ ਕਰਦੇ ਜਿਹੜੇ ਪੰਜਾਬੀ ਆ, ਉਹਨਾਂ ਦੀ ਵੀ ਇਹ ਮੰਗ ਆ ਕਿ ਹਾਦਸੇ ਨੂੰ ਹਾਦਸਾ ਹੀ ਰਹਿਣ ਦਿੱਤਾ ਜਾਵੇ, ਉਹਨੂੰ ਨਸ਼ੇ ਜਾਂ ਡੈਪੋਟੇਸ਼ਨ ਦਾ ਰੰਗ ਜਿਹੜਾ ਨਾ ਦਿੱਤਾ ਜਾਵੇ। ਮੁਸੀਬਤ ਦੇ ਸਮੇਂ ਵਿੱਚ ਇੱਕ ਮਾਂ ਤਾਂ ਕੀ ਪੱਥਰ ਵੀ ਡੋਲ ਜਾਂਦੇ ਨੇ, ਮਾਂ ਬਾਪ ਤੋਂ ਇਲਾਵਾ ਬੱਚਿਆਂ ਦਾ ਦੁੱਖ ਕੌਣ ਸਮਝ ਸਕਦਾ। ਜਸ਼ਨਪ੍ਰੀਤ ਦੀ ਮਾਤਾ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਦੋਂ ਬੇਟੇ ਨਾਲ ਗੱਲਬਾਤ ਹੋਈ ਆ ਜਾਂ ਇਸ ਹਾਦਸੇ ਤੋਂ ਬਾਅਦ ਵੀ ਉਸ ਬੱਚੇ ਨਾਲ ਇਹਨਾਂ ਦੀ ਗੱਲ ਹੋਈ ਆ। ਭੈਣ ਜੀ, ਕਦੋਂ ਹੋਈ ਤੁਹਾਡੀ ਗੱਲ?
ਦੀਵਾਲੀ ਵਾਲੇ ਦਿਨ ਹੋਈ ਮੇਰੀ ਬਸ ਗੱਲ, ਇੰਨੀ ਹੋਈ ਮੇਰੇ ਬੱਚੇ ਨਾਲ ਗੱਲ।
ਦੀਵਾਲੀ ਵਾਲੇ ਦਿਨ?
ਹਾਂਜੀ, ਦੀਵਾਲੀ ਵਾਲੇ ਦਿਨ।
ਕਿੰਨਾ ਕੁ ਚਿਰ ਗੱਲਬਾਤ ਹੋਈ, ਕੀ ਗੱਲਬਾਤ ਹੋਈ?
ਹਾਏ, ਮੈਨੂੰ ਤੇ ਕਹਿੰਦੇ ਠੀਕ ਠਾਕ ਆ ਮੰਮੀ, ਮੈਂ ਚੱਲਿਆ ਵਾਂ ਲੈ ਕੇ ਗੇੜਾ ਲੈ ਕੇ ਚੱਲਿਆ। ਮੈਂ ਕਿਹਾ ਚੱਲ ਠੀਕ ਆ ਪੁੱਤ, ਵਧੀਆ ਵਾ।
ਇਹੋ ਗੇੜਾ ਜਿਹ 'ਚ ਹਾਦਸਾ ਹੋਇਆ, ਇਸੇ ਦੀ ਹਾਦਸੇ ਦੀ, ਇਸੇ ਗੇੜੇ ਦੀ ਗੱਲ ਕਰਦੇ?
ਹਾਏ, ਮੈਨੂੰ ਫੇਰ ਨਹੀਂ ਮੈਨੂੰ ਪਤਾ ਲੱਗਾ ਭਾਜੀ, ਫੇਰ ਮੇਰੇ ਮੁੰਡੇ ਦਾ ਫੋਨ ਨਹੀਂ ਆਇਆ। ਮੈਂ ਤੇ ਸ਼ਦੈਣ ਹੋ ਗਈ, ਕਦੀ ਕਿਸੇ ਨੂੰ ਫੋਨ ਲਾਵਾਂ, ਕਦੀ ਕਿਸੇ ਨੂੰ ਫੋਨ ਲਾਵਾਂ।
ਉੱਦਾਂ ਫਿਰ ਉਹ ਰੋਜ਼ ਤੁਹਾਨੂੰ ਫੋਨ ਕਰਦਾ ਸੀ?
ਉਹ ਰੋਜ਼ ਕਰਦਾ ਸੀ, ਰੋਜ਼ ਹੀ, ਸਵੇਰੇ ਸ਼ਾਮ ਦੋਨੋਂ ਟਾਈਮ ਫੋਨ ਕਰਨਾ ਉਹਨੇ।
ਕਿੰਨਾ ਕਿੰਨਾ ਚਿਰ ਗੱਲਬਾਤ ਹੁੰਦੀ ਸੀ ਤੁਹਾਡੀ, ਕਿਹੜੇ ਕਿਹੜੇ ਮਸਲਿਆਂ ਤੇ ਗੱਲ ਹੁੰਦੀ ਸੀ?
ਹਾਏ, ਹਾਲ ਤੇ ਹੱਡ ਬਸ ਹਾਲ ਚਾਲ ਹੀ ਪੁੱਛਦੇ ਰਹੇ ਅਸੀਂ ਇੱਕ ਦੂਜੇ ਦਾ। ਕੋਈ ਉਹੋ ਜਿਹੀ ਗੱਲ ਨਹੀਂ ਸੀ, ਕੋਈ ਮੇਰਾ ਮੁੰਡਾ ਨਸ਼ੇ ਪੱਤੇ ਨਹੀਂ ਸੀ ਖਾਂਦਾ। ਉਹ ਝੂਠ ਹੀ ਵੀਡੀਓ ਵਾਲੇ ਬਣਾਈ ਜਾਂਦੇ ਮੇਰਾ ਪੁੱਤ ਨਸ਼ੇ ਪੱਤੇ ਅੰਮ੍ਰਿਤ ਛਕੇ ਅਸੀਂ ਸਾਰੇ ਟੱਬਰ ਨੇ। ਮੇਰਾ ਪੁੱਤ ਕੇਸ ਦੇ ਵਿੱਚ ਕੰਘਾ ਲਾ ਕੇ ਰੱਖਦਾ ਰਿਹਾ। ਮੇਰਾ ਤਾਂ ਬੱਚਾ ਪੱਕਾ ਆ ਹੁਣ। ਹੁਣ ਤੇ ਆਉਣਾ ਸੀ ਵਿਚਾਰੇ ਨੇ ਗ੍ਰੀਨ ਕਾਰਡ। ਅਸੀਂ ਕਹਿੰਦੇ ਸੀ ਮਹਾਰਾਜ ਦੇ ਗਾੜੀ ਅਰਦਾਸਾਂ ਬੇਨਤੀਆਂ ਕਰਦੀ ਸੀ, ਮੇਰਾ ਗ੍ਰੀਨ ਕਾਰਡ ਮਿਲ ਜੇ ਮੇਰੇ ਬੱਚੇ ਨੂੰ। ਮੇਰੇ ਬੱਚੇ ਨੇ ਆਣ ਕੇ ਅੰਮ੍ਰਿਤ ਛਕ ਲੈਣਾ ਸੀ।
ਮੈਂ ਤੇ ਆਪਣੀ ਗਾਉਂ ਵੀ ਗਿਆਨੀ ਧਿਆਨੀ ਲੱਭੀ। ਅਸੀਂ ਤੇ ਗਿਆਨੀ ਧਿਆਨੀ ਸੀ, ਪਰ ਝੂਠ ਹੀ ਵੀਡੀਓ ਵਾਲੇ ਕਹੀ ਜਾਂਦੇ ਤੇ ਬੱਚੇ ਨੇ ਨਸ਼ਾ ਪੱਤਾ ਕੀਤਾ, ਨਸ਼ਾ ਪੱਤਾ।
ਨਹੀਂ, ਇਹ ਤੇ ਭੈਣੇ ਉੱਥੋਂ ਦੀ ਸਰਕਾਰ ਕਹਿੰਦੀ ਆ, ਮੀਡੀਆ ਨਹੀਂ ਕਹਿੰਦਾ, ਨਾ ਕੋਈ ਲੋਕ ਕਹਿੰਦੇ ਆ। ਉਹਦੇ ਸਾਥੀ ਵੀ ਕਹਿੰਦੇ ਆ ਵੀ ਇਹ ਨਸ਼ਾ ਨਹੀਂ ਸੀ ਕਰਦਾ, ਨਾ ਕੋਈ ਨਾਨ ਵੈਜ ਖਾਂਦਾ।
ਅਸੀਂ ਕਹਿੰਦੇ ਹਾਂਜੀ, ਮੇਰੇ ਬੱਚੇ ਨੂੰ ਇਨਸਾਫ ਹੋਣਾ ਚਾਹੀਦਾ ਬਸ, ਮੈਂ ਇਹੋ ਮੰਗਦੀ ਹਾਂ। ਮੇਰਾ ਬੱਚਾ ਠੀਕ ਠਾਕ ਰਵੇ, ਉੱਥੇ ਇਨਸਾਫ ਹੋਣਾ ਚਾਹੀਦਾ ਬਸ।
ਹਾਦਸੇ ਤੋਂ ਬਾਅਦ ਗੱਲ ਹੋਈ ਪਰਿਵਾਰ ਦੀ ਉਹਦੇ ਨਾਲ?
ਹਾਏ ਨਹੀਂ, ਹੈਨੀ ਹੋਈ।
ਕਿ ਰਿਸ਼ਤੇਦਾਰ ਦੀ ਜਾਂ ਉਹਦੇ ਯਾਰ ਦੋਸਤ ਦੀ?
ਉਹਦੇ ਮੇਰੇ ਭਤੀਜੇ ਦੀ ਹੋਈ ਉੱਥੇ ਬਸ।
ਤੁਹਾਡੇ ਭਤੀਜੇ ਦਾ?
ਹਾਂਜੀ, ਉੱਥੇ ਹੋਈ, ਭਤੀਜੇ ਨਾਲ ਹੋਈ।
ਸੋ ਜਸ਼ਨ ਦੇ ਨਾਨੀ ਜੀ ਉਹ ਵੀ, ਮਾਤਾ ਜੀ, ਤੁਹਾਡੇ ਨਾਲ ਕਦੋਂ ਕੁ ਦੀ ਗੱਲਬਾਤ ਹੋਈ ਆ, ਜੋ ਇਹ ਚਰਚਾ ਚੱਲ ਰਹੀ ਹੈ, ਤੁਸੀਂ ਕੀ ਕਹਿਣਾ?
ਅਸੀਂ ਇਹੋ ਚਰਚਾ ਕਹਿੰਦੇ ਹਾਂ ਵੀ ਚਲੋ ਮਹਾਰਾਜ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੱਚੇ ਨੂੰ।
ਔਰ ਉਹਨਾਂ ਨੇ ਬੜਾ ਸਟਰੋਂਗਲੀ, ਬੜੀ ਦ੍ਰਿੜਤਾ ਦੇ ਨਾਲ ਕਿਹਾ ਕਿ ਉਹਨਾਂ ਦਾ ਕੋਈ ਵੀ ਬੱਚਾ ਜਿਹੜਾ ਇਹ ਇਦਾਂ ਦੇ ਨਸ਼ੇ ਪੱਤੇ ਨਹੀਂ ਕਰਦਾ। ਖਾਸ ਕਰਕੇ ਜਸ਼ਨਪ੍ਰੀਤ ਬਾਰੇ ਜਿਹੜੀਆਂ ਅਫਵਾਹਾਂ, ਜੋ ਚਰਚਾ ਚੱਲ ਰਹੀ ਆ ਮੀਡੀਆ ਦੇ ਵਿੱਚ ਜਾਂ ਅਮਰੀਕਾ ਦੀ ਸਰਕਾਰ ਵੱਲੋਂ ਜਿਹੜਾ ਇੱਕ ਦਿੱਤਾ ਗਿਆ ਵਾ, ਜਾਣਕਾਰੀ ਦਿੱਤੀ ਗਈ ਆ, ਉਹ ਸੱਚਾਈ ਤੋਂ ਕੋਹਾਂ ਦੂਰ ਆ। ਪਿੰਡ ਪੁਰਾਣਾ ਸ਼ਾਲਾ ਤੋਂ ਕਲਮ news ਲਈ ਕੈਮਰਾਮੈਨ ਨਰੇਸ਼ ਸ਼ਰਮਾ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।